ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ, ਉਹ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਦੀ ਰਾਜਨੀਤੀ ਵਿੱਚ ਇੱਕ ਵੱਡਾ ਬਦਲਾਵ ਦੇਖਣ ਨੂੰ ਮਿਲਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਨਵੇਂ ਧੜੇ ਦੇ ਪ੍ਰਧਾਨ ਬਣ ਗਏ ਹਨ। ਗਿਆਨੀ ਹਰਪ੍ਰੀਤ ਸਿੰਘ, ਜੋ 2018 ਤੋਂ 2023 ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਪੰਥਕ ਮੁੱਦਿਆਂ 'ਤੇ ਆਪਣੇ ਸਿੱਧੇ ਤੇ ਤਿੱਖੇ ਬਿਆਨਾਂ ਲਈ ਜਾਣੇ ਜਾਂਦੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਅੰਦਰੋਂ ਹੀ ਸੁਖਬੀਰ ਬਾਦਲ ਦੀ ਲੀਡਰਸ਼ਿਪ ਨੂੰ ਚੁਣੌਤੀ ਦੇਣ ਵਾਲਿਆਂ ਵਿੱਚੋਂ ਉਹ ਅਗਵਾਈ 'ਚ ਆਏ ਹਨ। ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ 'ਤੇ ਵੱਖ-ਵੱਖ ਧੜਿਆਂ ਨੇ ਆਪਣੇ ਬਿਆਨ ਦਿੱਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ। ਕੁਝ ਲੋਕ ਆਪਣੇ ਨਿੱਜੀ ਫਾਇਦੇ ਲਈ ਪਾਰਟੀ ਦੇ ਨਾਮ ਅਤੇ ਚਿੰਨ੍ਹ ਨੂੰ ਗਲਤ ਤਰੀਕੇ ਨਾਲ ਵਰਤ ਰਹੇ ਹਨ।
ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਿਹਾ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ, ਚੰਦੂ ਮਾਜਰਾ ਨੇ, ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਪਲਾਨ ਬਣਾ ਲਿਆ, ਕਿਵੇਂ ਪਾਸੇ ਹੋਣਗੇ? ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਕਾਲੀ ਦਲ ਕਦੇ ਪੰਜਾਬ ਦੀ ਆਵਾਜ਼ ਹੁੰਦੀ ਸੀ, ਹੁਣ ਇਹ ਧੜਿਆਂ ਵਿੱਚ ਵੰਡ ਕੇ ਸਿਰਫ਼ ਕੁਰਸੀ ਦੀ ਲੜਾਈ ਬਣ ਚੁੱਕਾ ਹੈ।
ਉਹ ਦੂਜੀਆਂ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ, ਕਹਿੰਦੇ ਐਂ ਸਰਕਾਰ ਬਣ ਜੂਗੀ। ਐਂ ਕਿਵੇਂ ਬਣ ਜੂਗੀ? ਪਬਲਿਕ ਜਾਓਗੇ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਸੁੱਖ ਸੁਣੋਗੇ, ਫੇਰ ਤੋਂ ਬਾਅਦ ਲੋਕ ਤੁਹਾਡੇ ਨਾਲ ਆਉਣਗੇ। ਐਂ ਕਿਵੇਂ ਬਣ ਜੂਗੀ? ਕਹਿੰਦੇ ਨਹੀਂ ਸਾਡੀ ਵਾਰੀ ਹੈ, ਹੁਣ ਸਾਡੀ ਵਾਰੀ ਹੈ। ਐਂ ਕਿਵੇਂ ਵਾਰੀ ਹੈ ਤੁਹਾਡੀ? ਇਹ ਕੋਈ ਕੱਸੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨਾਕਾ ਵੱਢਣਾ? ਐਂ ਨਹੀਂ ਵਾਰੀਆਂ ਆਉਂਦੀਆਂ। ਸੋ ਆਪਸ 'ਚ ਲੜੀ ਜਾਂਦੇ ਨੇ, ਮੈਂ ਬਣੂੰਗਾ, ਮੈਂ ਬਣੂੰਗਾ। ਉਹ ਇੱਕ ਕਹਾਵਤ ਹੈ, ਮੁੰਡੇ ਨੇ ਪੁੱਛਿਆ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂਗਾ ਫਿਰ? ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂਗਾ, ਵੱਡਾ ਮੁੰਡਾ ਬਣੂ ਉਹਦਾ। ਕਹਿੰਦਾ ਜੇ ਉਹ ਵੀ ਮਰ ਜੇ? ਕਹਿੰਦੀ ਫਿਰ ਤੂੰ ਛੋਟਾ ਮੁੰਡਾ ਬਣੂਗਾ।
ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ, ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੇਰੀ ਵਾਰੀ ਨਹੀਂ ਆਉਣੀ।
ਐਡਵੋਕੇਟ ਅਰਸ਼ਦੀਪ ਸਿੰਘ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ 'ਤੇ ਬਿਆਨ ਦਿੱਤੇ।
ਗਿਆਨੀ ਹਰਪ੍ਰੀਤ ਜੀ, ਜਿਨ੍ਹਾਂ ਨੂੰ ਅੱਜ ਬਾਗੀ ਧੜੇ ਨੇ ਆਪਣਾ ਪ੍ਰਧਾਨ ਚੁਣਿਆ, ਇਹ ਤਾਂ 2 ਦਸੰਬਰ ਦੇ ਹੁਕਮਨਾਮੇ ਦੇ ਸਮੇਂ ਜਥੇਦਾਰ ਸੀ। ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਪ ਹੀ ਸੱਦਿਆ, ਸਜ਼ਾ ਸੁਣਾਈ ਤੇ ਅੱਜ ਆਪ ਹੀ ਇੱਕ ਬਾਗੀ ਧੜੇ ਦੇ, ਮਤਲਬ ਧੜਿਆਂ ਦੀ ਰਾਜਨੀਤੀ ਨੂੰ ਫਸੀਲ ਤੋਂ ਨਕਾਰਿਆ ਤੇ ਆਪ ਹੀ ਇੱਕ ਧੜੇ ਦੇ ਪ੍ਰਧਾਨ ਬਣ ਕੇ ਬਹਿ ਗਏ। ਇਹ ਤੋਂ ਵੱਡੀ ਪੋਲੀਟੀਕਲ ਇੱਛਾ ਕਿਸੇ ਦੀ ਕਦੋਂ ਸਾਹਮਣੇ ਆ ਸਕਦੀ?
ਪੰਜਾਬ ਦੀ ਰਾਜਨੀਤੀ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਦੀ 1996 ਤੋਂ ਬਾਅਦ ਹੋਈ ਸਭ ਤੋਂ ਵੱਡੀ ਵੰਡ ਹੈ। ਤਰਨਤਾਰਨ ਵਿੱਚ ਆਉਣ ਵਾਲੀ ਬਾਈ ਇਲੈਕਸ਼ਨ ਇਸ ਨਵੇਂ ਧੜੇ ਦੀ ਲੋਕਪ੍ਰਿਅਤਾ ਦੀ ਸਭ ਤੋਂ ਪਹਿਲੀ ਕਮੇਟੀ ਹੋਵੇਗੀ। ਜੇ ਇੱਥੇ ਚੰਗਾ ਨਤੀਜਾ ਆਉਂਦਾ ਹੈ ਤਾਂ ਸੁਖਬੀਰ ਬਾਦਲ ਲਈ ਇਹ ਵੱਡਾ ਝਟਕਾ ਹੋ ਸਕਦਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਨਾਲ ਹੀ ਇੱਕ ਨਵੀਂ ਸਿਆਸੀ ਜੰਗ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਧੜੇ ਦਾ ਨਾਮ ਵੀ ਸ਼੍ਰੋਮਣੀ ਅਕਾਲੀ ਦਲ ਹੀ ਰਹੇਗਾ ਅਤੇ ਚਿੰਨ੍ਹ ਵੀ। ਉਹਨਾਂ ਦੇ ਅਨੁਸਾਰ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਆਪਣੀ ਅਸਲ ਰੂਹ ਤੋਂ ਹਟ ਗਿਆ ਹੈ। ਅਸੀਂ ਮੁੜ ਪੰਥ ਅਤੇ ਪੰਜਾਬ ਦੇ ਹਿੱਤਾਂ ਲਈ ਲੜਾਂਗੇ, ਨਾ ਕਿ ਸਿਰਫ਼ ਚੋਣਾਂ ਜਿੱਤਣ ਲਈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ 'ਤੇ ਆਪਣੀ ਰਾਏ ਕਮੈਂਟ 'ਚ ਜ਼ਰੂਰ ਦਿਓ। ਅਸੀਂ ਇਸ ਮੁੱਦੇ 'ਤੇ ਹੋਰ ਵੀ ਅਪਡੇਟ ਲਿਆਉਂਦੇ ਰਹਾਂਗੇ। ਸਾਡਾ ਪੰਜਾਬ ਨਿਊਜ਼ ਚੈਨਲ ਦੇ ਸਾਰੇ ਭੈਣਾਂ ਅਤੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।